ਇੱਕ ਮਿੰਟ ਪ੍ਰਧਾਨ ਸਾਹਿਬ, ਮੈਡਮ, ਥੋੜਾ ਮੋਬਾਈਲ ਪਿੱਛੇ ਕਰ ਲੋਗੇ? ਜੀ, ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਪਵਿੱਤਰ ਸੰਦੇਸ਼, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਆਪ ਪ੍ਰਕਾਸ਼ਮਾਨ ਹੋ ਜਾਂਦੇ ਆ, ਉਹ ਗੁਰੂ ਘਰ ਬਣ ਜਾਂਦਾ, ਗੁਰੂ ਦਵਾਰਾ ਬਣ ਜਾਂਦਾ। ਸੋ ਐਸ ਸਥਾਨ ਦੇ ਉੱਤੇ ਮੈਂ ਜਿੰਨੀ ਕੁ ਜਾਣਕਾਰੀ ਹਾਸਲ ਕੀਤੀ ਆ ਕਿ 1978 ਤੋਂ ਲਗਾਤਾਰ ਇਸ ਪਵਿੱਤਰ ਸਥਾਨ ਤੇ ਸਤਿਗੁਰੂ ਜੀ ਪ੍ਰਕਾਸ਼ਮਾਨ
ਬੰਦ ਕਰ ਲਓ।
ਔਰ ਹੌਲੀ ਹੌਲੀ ਕਰਦੇ ਕਰਦੇ ਅੱਜ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਇੱਥੇ ਵੱਡਾ ਸਥਾਨ ਜਿਹੜਾ ਹੈ ਉਹ ਬਣ ਗਿਆ। ਰਸੋਖਾਨਾ ਇਸ ਸਥਾਨ ਦਾ ਨਾਂ ਆ। ਤੇ ਪਹਿਲਾਂ ਪਰੰਪਰਾ ਮਹਾਂਪੁਰਸ਼ਾਂ ਨੇ ਆਪਣੇ ਹੁੰਦੇ, ਇੱਕ ਮੈਂ ਹੋਰ ਕਲੀਅਰ ਕਰ ਦਿਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਹੈ ਕਿ ਨਿਰਮਲੇ ਪੰਥ ਦੇ ਜਿਹੜੇ ਸਾਡੇ ਗੁਣੀ ਗਿਆਨੀ ਮਹਾਂਪੁਰਖ, ਉਹਨਾਂ ਤੋਂ ਬਾਅਦ ਉਦਾਸੀਨ ਸੰਪਰਦਾ ਇਹ ਸਿੱਖ ਪੰਥ ਦਾ ਮਹਾਨ ਹਿੱਸਾ ਹੈ। ਸੋ ਇੱਥੇ ਲੰਗਰ ਗਰੀਬਾਂ ਗੁਰਬਿਆਂ ਲਈ ਉਹ ਤਿਆਰ ਕੀਤਾ ਜਾਂਦਾ ਸੀ ਤੇ ਜਿਹੜਾ ਅੱਜ ਨਿਰੰਤਰ ਉਹ ਸੇਵਾਵਾਂ ਸਾਰੀਆਂ ਉਸੇ ਤਰ੍ਹਾਂ ਚੱਲ ਰਹੀਆਂ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਵੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਉਹ ਨਿਰੰਤਰ ਭੋਗ ਪੈ ਕੇ ਫਿਰ ਦੁਬਾਰਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਉਹ ਆਰੰਭ ਕੀਤੇ ਜਾਂਦੇ ਆ। ਸੋ ਇਹ ਸਥਾਨ ਜਿਹੜਾ ਆ, ਇਸ ਸਥਾਨ ਦੇ ਨਾਲ ਮੈਂ ਜਿੰਨੀ ਜਾਣਕਾਰੀ ਹਾਸਲ ਕੀਤੀ ਆ, ਬਹੁਤ ਸਾਰਿਆਂ ਪਿੰਡਾਂ ਦੇ ਵਿੱਚ ਵੀ ਮਹਾਂਪੁਰਸ਼ਾਂ ਦੇ ਨਾਂ ਤੇ ਉੱਥੇ ਵੀ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਆ, ਜਿਨ੍ਹਾਂ ਦੇ ਵਿੱਚ ਕੇਵਲ ਤਾਂ ਕੇਵਲ ਸਤਿਗੁਰੂ ਜੀ ਆਪ ਪ੍ਰਕਾਸ਼ਮਾਨ ਹੁੰਦੇ ਆ। ਤੇ ਜਿੱਥੇ ਸਤਿਗੁਰੂ ਜੀ ਪ੍ਰਕਾਸ਼ਮਾਨ ਹੋ ਜਾਣ, ਉਹ ਇਸ ਗੱਲ ਦਾ ਸੰਕੇਤ ਹੁੰਦਾ ਕਿ ਇਹ ਹੁਣ ਅਸਥਾਨ ਸਮੁੱਚੀ ਲੁਕਾਈ ਲਈ ਤੇ ਸਮੁੱਚੀ ਮਨੁੱਖਤਾ ਲਈ ਹੈ। ਸੋ ਮੈਂ ਅੱਜ ਉਚੇਚੇ ਤੌਰ ਤੇ ਧੰਨਵਾਦ ਵੀ ਕਰਦਾ ਇੱਥੋਂ ਦੀ ਕਮੇਟੀ ਦਾ ਪਹਿਲਾਂ, ਜਿਨ੍ਹਾਂ ਨੇ ਸਬਰ ਤੇ ਸੰਤੋਖ ਦੇ ਨਾਲ ਇਹ ਸਾਰਾ ਜਿਹੜਾ ਇੱਥੇ ਦਾ ਵਰਣਨ ਵੀ ਕੀਤਾ। ਤੇ ਮੈਂ ਪਿਛਲੇ ਪਾਸੇ ਨੂੰ ਵੀ ਨਿਗਾਹ ਮਾਰੀ ਆ ਕਿ ਜਿਹੜਾ 328 ਦੀ ਗੱਲ ਕਰਨ ਵਾਲੇ, ਉਹਨਾਂ ਦੇ ਵਿੱਚ ਸਾਡੇ ਜਿਹੜੇ, ਜਿਹਨੇ ਸਾਰੀ ਇਹ ਇਨਕੁਆਇਰੀ ਕੀਤੀ ਸੀ, ਡਾਕਟਰ ਈਸਰ ਸਿੰਘ, ਉਹ ਆਪ ਸਾਡਾ ਵੀਰ ਸਰਦਾਰ ਗੁਰਬਖਸ਼ ਸਿੰਘ ਖਾਲਸਾ ਖੜਾ ਇਸ ਹਲਕੇ ਦਾ ਮੈਂਬਰ, ਉਹ ਆਪ ਆਏ ਤੇ ਨਾਲ ਸਾਡਾ ਸਕੱਤਰ ਸੀ ਸਰਦਾਰ ਸੁਖਦੇਵ ਸਿੰਘ ਭੂਰਾ, ਨਾਲ ਚਰਨ ਕਮਲ ਦੇ ਸਾਡੇ EMPLOYEES ਸੀਗੇ।
ਉਹ ਆਪ ਇੱਥੇ ਸਾਰਾ ਕੁਝ ਦੇਖ ਕੇ ਗਏ। ਜੇ ਕੁਝ ਕਿਸੇ ਪੱਖ ਤੋਂ ਢਿੱਲਾ ਹੁੰਦਾ ਤੇ ਉਹ ਕਹਿ ਸਕਦੇ ਸੀ, ਪਰ ਕਿਉਂਕਿ ਸਾਰਾ ਕੁਝ ਸਤਿਗੁਰੂ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਹੋ ਰਿਹਾ। ਸੋ ਉਦੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਾਡੇ ਜਿਹੜੇ ਪ੍ਰਚਾਰਕ ਆ, ਉਹ ਵੀ ਗਾਹੇ ਬਗਾਹੇ ਆਉਂਦੇ ਰਹਿੰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਉਹ ਸਥਾਨ ਆ ਜਿੱਥੇ ਇਸ ਸਥਾਨ ਤੇ ਕੇਵਲ ਤਾਂ ਕੇਵਲ ਗੁਰਸ਼ਬਦ ਦੀ ਆਰਾਧਨਾ ਕੀਤੀ ਜਾਂਦੀ ਹੈ, ਜਿਹਦਾ ਸੰਦੇਸ਼ ਮਹਾਂਪੁਰਸ਼ਾਂ ਨੇ ਆਪ ਵੀ ਦਿੱਤਾ ਸੀ। ਤੇ ਆ ਜਿਹੜੇ ਪਿਛਲੇ ਦਿਨੀਂ ਇਹ ਐਪੀਸੋਡ ਹੋਇਆ, ਇਹ ਮੈਂ ਸਮਝਦਾ ਬਹੁਤ ਨਿੰਦਣਯੋਗ ਆ, ਨਹੀਂ ਸੀ ਹੋਣਾ ਚਾਹੀਦਾ ਕਦੇ ਵੀ ਅਧੂਰੀ ਆਪਾਂ ਇਨਫੋਰਮੇਸ਼ਨ ਲੈ ਕੇ, ਕਿਉਂਕਿ ਸੰਗਤਾਂ ਦੇ ਵਿੱਚ ਫਿਰ ਘਬਰਾਹਟ ਵੀ ਹੁੰਦੀ ਆ। ਸੋ ਮੈਂ ਅੱਜ ਇੱਥੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਨ ਆਇਆ ਕਿ ਤੁਸੀਂ ਬਗੈਰ ਜਜ਼ਬਾਤਾਂ ਤੋਂ ਇਹ ਸਾਰਾ ਕੁਝ ਆਪਣਾ ਜਿਹੜਾ ਆ ਖਾਲਸੇ ਪੰਥ ਦੇ ਸਪੁਰਦ ਵੀ ਕੀਤਾ। ਖਾਲਸੇ ਪੰਥ ਦੇ ਸਪੁਰਦ ਤੋਂ ਕਹਿਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਚੁਣੀ ਹੋਈ ਸੰਸਥਾ ਆ, ਪਰ ਸੁਪਰੀਮ ਬਾਡੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਆ। ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਬਣੀ ਹੋਈ ਆ, ਜਿਹੜੀ ਉੱਥੇ ਸਾਡੇ ਪੁਰਾਤਨ ਸਿੱਖਾਂ ਨੇ ਆਪ ਮਿਹਨਤ ਕਰਕੇ ਬਣਾਈ ਸੀ ਤੇ ਉਹਨੂੰ ਸਮਰਪਿਤ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਰਪਿਤ ਆ। ਸੋ ਜਿਹੜੇ ਇੱਥੇ ਸਤਿਗੁਰੂ ਜੀ ਦੇ ਸਰੂਪ ਸੁਭਾਏਮਾਨ ਆ, ਉਹ ਸਾਰੇ ਸੁਭਾਏਮਾਨ ਸਰੂਪ in due course of law ਕਹਿ ਲਈਏ ਕਿ ਨਿਯਮਾਂ ਅਨੁਸਾਰ ਆਏ ਆ। ਮੈਂ ਪਿੱਛੇ ਨੂੰ ਜਿੱਲੇ ਜਾਣਾ, 78 ਤੋਂ ਪਹਿਲਾਂ ਵੀ ਦੇਖਦਾ ਜਾਂ 78 ਤੋਂ ਬਾਅਦ ਵੀ ਆ, ਉਸ ਵੇਲੇ ਸਰੂਪਾਂ ਦਾ ਕਈ ਪ੍ਰੈਸਾਂ ਵੀ ਛਾਪਦੀਆਂ ਸੀ, ਟਕਸਾਲ ਵੀ ਛਾਪਦੀ ਸੀ, ਹੋਰ ਵੀ ਛਾਪਦੇ। ਦਿੱਲੀ ਪ੍ਰੈਸ ਬੜਾ ਲੰਬਾ ਅਰਸਾ ਛਾਪਦੀ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਪ੍ਰੈਸ 94 ਚ ਲੱਗੀ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਐਵੇਂ ਗੁਰੂ ਘਰਾਂ ਦਾ ਨਿਯਮ ਨਹੀਂਗਾ। ਪੁਲਿਸ ਨੂੰ ਵੀ ਚਾਹੀਦਾ ਕਿ ਪਹਿਲਾਂ ਸਾਰੀ ਜਾਣਕਾਰੀ ਲੈ ਕੇ ਉਹ ਇਹ ਗੱਲ ਆ ਕੇ ਤਸਦੀਕ ਕਰਨ। ਦੂਸਰੀ ਗੱਲ, ਜਿਹੜੀ ਮਰਿਆਦਾ ਆ, ਉਹ ਮਰਿਆਦਾ ਤਾਂ ਗੁਰੂ ਕੇ ਸਿੱਖਾਂ ਨੇ ਜਿਹੜੇ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਉਹ ਨਹੀਂ ਦੇਖਣੀ ਹੁੰਦੀ ਆ। ਤੇ ਜੇ ਕਿ ਆਪਾਂ ਜਾ ਕੇ ਫਿਰ ਉੱਥੇ ਫਰੋਲਾ ਫਰਾਲੀ ਕਰੀਏ ਤੇ ਮੈਂ ਸਮਝਦਾ ਉਹ ਵੀ ਇੱਕ ਬੜੇ ਦੁੱਖ ਦੀ ਗੱਲ ਨਹੀਂ, ਬਹੁਤ ਵੱਡੀ ਇੱਕ ਕੁਤਾਹੀ ਆ। ਸੋ ਮੈਂ ਅੱਜ ਸਾਰੇ ਇਹਨਾਂ ਦੀ ਕਮੇਟੀ ਦੇ ਵੀ ਸਾਰੇ ਨੁਮਾਇੰਦੇ ਜਿੰਨੇ ਵੀ ਆ ਉਹਨਾਂ ਦਾ ਤੇ ਨਾਲ ਮੇਰੇ ਸਰਦਾਰ ਦਲਜੀਤ ਸਿੰਘ ਚੀਮਾ, ਜਿਹੜੇ ਸਾਡੇ ਬੁਲਾਰੇ ਵੀ ਆ ਸ਼੍ਰੋਮਣੀ ਅਕਾਲੀ ਦਲ ਦੇ, ਪਰ ਚਾਂਸ ਅਸੀਂ ਇਕੱਠੇ ਵੀ ਹੋ ਗਏ। ਸਰਦਾਰ ਸੁਖਦੀਪ ਸਿੰਘ ਸੁਕਾਰ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਵੀ ਆ, ਗੁਰਬਖਸ਼ ਸਿੰਘ ਖਾਲਸਾ ਮੇਰਾ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆਪਣੇ ਮੈਂਬਰ ਸਾਡਾ, ਔਰ ਨਾਲ ਸਰਦਾਰ ਕੁਲਵੰਤ ਸਿੰਘ ਮੰਨਣ ਮੁੱਖ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੇ ਹੀ ਆਗੂ ਪਹੁੰਚੇ। ਡਾਕਟਰ ਜੰਗ ਬਹਾਦਰ ਰਾਏ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਆ। ਮੈਂ ਬਾਰ-ਬਾਰ ਇੱਕੋ ਗੱਲ ਕਹਿਣੀ ਚਾਹੁੰਦਾ, ਰਾਜਨੀਤੀ ਬਿਲਕੁਲ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਸਤਿਗੁਰੂ ਜੀ ਦੇ ਆਦਬ ਸਤਿਕਾਰ ਦੇ ਵਿੱਚ ਫਿਰ ਕਈ ਵਾਰੀ ਅਪਸ਼ਬਦ ਸਤਿਗੁਰੂ ਜੀ ਦਾ ਬਖਸ਼ੇਂਦੇ ਆ, ਸਤਿਗੁਰੂ ਜੀ ਦਾ ਸਰਬੱਤ ਦੇ ਭਲੇ ਨੂੰ ਲੋਚਦੇ ਆ। ਤੇ ਸਿੱਖ ਦੀ ਅਰਦਾਸ ਇਹ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ। ਤੇ ਫਿਰ ਉੱਥੇ ਜਿੱਲੇ ਆਪਾਂ ਨਾਂ ਲੈਂਦੇ ਆ, ਲਾਪਤਾ ਆ, ਮਿਸਿੰਗ ਆ, ਗੁਰੂ ਕਦੇ ਨਹੀਂ ਮਿਸਿੰਗ ਹੁੰਦਾ। ਗੁਰ ਸ਼ਬਦ ਸਾਡੀ ਅਗਵਾਈ ਕਰਦੇ ਆ। ਸੋ ਇਹਦੇ ਉੱਤੇ ਰਾਜਨੀਤੀ ਜਿਹੜੀ ਕਰਨੀ, ਮੈਂ ਸਮਝਦਾ ਉਹ ਬਹੁਤ ਮਾੜੀ ਆ, ਨਹੀਂ ਕਰਨੀ ਚਾਹੀਦੀ। ਸੋ ਮੈਂ ਫਿਰ ਦੁਬਾਰਾ ਜਿੱਥੇ ਅੱਜ ਇਹਨਾਂ ਦਾ ਸਾਰਿਆਂ ਕਮੇਟੀ ਦਾ ਵੀ ਧੰਨਵਾਦ ਕਰਦਾ, ਸੰਗਤਾਂ ਦਾ ਵੀ ਧੰਨਵਾਦ ਕਰਦਾ। ਕਸਰ ਕੋਈ ਨਹੀਂ ਸੀ, ਪਰ ਤੁਸੀਂ ਜਿੱਦਾਂ ਕਹਿੰਦੇ ਆ ਵੀ ਸਬਰ ਦੇ ਨਾਲ ਸਾਰੇ ਇਸ ਪ੍ਰੀਖਿਆ ਦੇ ਵਿੱਚੋਂ ਸਫਲ ਹੋਏ ਆ। ਆਪਾਂ ਇਹ ਸ਼ਾਂਤੀ ਤੇ ਸਾਰੇ ਕਾਰਜ ਪਹਿਲਾਂ, ਇਹੋ ਗੁਰੂ ਨੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ। ਸੋ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ।
ਧਾਮੀ ਸਾਹਿਬ, ਧਾਮੀ ਸਾਹਿਬ, 139 ਐਫ, 139 ਪਾਵਨ ਸਰੂਪ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ FIR ਦਰਜ ਕੀਤੀ ਅੰਮ੍ਰਿਤਸਰ ਸਾਹਿਬ 'ਚ, ਉਸਕੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਮੈਂ ਕਹਿੰਦਾ ਵੀ ਕਦੇ FIR ਕਦੇ ਸਿੱਧੀ ਦਰਜ ਹੋਈ ਆ? FIR ਜਿੱਲੇ ਕੋਈ ਦਰਜ ਹੁੰਦੀ ਆ, ਖਾਸ ਕਰਕੇ ਇਸ ਮਸਲੇ ਤੇ, ਤੇ ਫਿਰ ਪਹਿਲਾਂ ਉਹਦੀ ਪੜਤਾਲ ਕੀਤੀ ਜਾਂਦੀ ਆ। ਤੇ ਫਿਰ ਇਹ ਸਭ ਤੋਂ ਮਾੜੀ ਗੱਲ ਆ, ਪਹਿਲਾਂ ਪੜਤਾਲ ਕਰਨੀ ਚਾਹੀਦੀ, ਪੜਤਾਲ ਤੋਂ ਬਾਅਦ ਫਿਰ ਜਿਹੜਾ ਕੋਈ ਹੁੰਦਾ ਅਸਰ ਉਹਦਾ ਦੇਖਿਆ ਜਾਂਦਾ। ਆਮ ਕੇਸਾਂ ਦੇ ਵਿੱਚ ਵੀ ਦੇਖਦੇ ਆ ਤੁਸੀਂ, ਜਿਹੜੇ ਪੁਲਿਸ ਨੂੰ ਕੋਈ ਐਪਲੀਕੇਸ਼ਨ ਦਾ ਉਹਦੀ ਤਸਦੀਕ ਕੀਤੀ ਜਾਂਦੀ ਆ। ਸੋ ਬਹੁਤ ਮਾੜੀ ਗੱਲ ਆ, ਨਹੀਂ ਹੋਣੀ ਚਾਹੀਦੀ।
ਇਹ ਕੈਂਸਲ ਹੋਏਗਾ ਸਰ FIR? Cancel ਕਰਾਓਗੇ ਤੁਸੀਂ FIR?
ਦੇਖੋ,
ਆਤਿਸ਼ੀ ਨੇ ਵੀ ਇੱਕ ਗੁਰੂਆਂ ਸੰਬੰਧੀ ਬਿਆਨ ਦਿੱਤਾ।
ਉਹ ਦੇਖੋ, ਸਾਡੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਸੀ ਐਗਜ਼ੈਕਟਿਵ ਦੀ। ਉਹ ਅਸੀਂ ਜਿੱਥੇ ਨਿੰਦਾ ਉਹਦੀ ਕੀਤੀ, ਨਾਲ ਅਸੀਂ ਤਿੰਨ ਸਾਡੇ ਅਹੁਦੇਦਾਰ ਸਰਦਾਰ ਰਘੁਜੀਤ ਸਿੰਘ ਵਿਰਕ, ਸਰਦਾਰ ਬਲਦੇਵ ਸਿੰਘ ਕਲਿਆਣ ਤੇ ਸਰਦਾਰ ਸ਼ੇਰ ਸਿੰਘ ਮੰਡ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਤੇ ਜਨਰਲ ਸਕੱਤਰ, ਉਹਨਾਂ ਦੀ ਡਿਊਟੀ ਲਾਈ ਆ। ਉਹ ਕੋਤਵਾਲੀ ਦਿੱਲੀ ਦੇ ਵਿੱਚ ਜਾ ਕੇ ਇਸ ਸੰਬੰਧੀ, ਕਿਉਂਕਿ ਅੱਜ ਮੈਂ ਦੇਖਦਾ ਸੀ ਸਪੀਕਰ ਸਾਹਿਬ ਨੇ ਵੀ ਜਿਹੜੀ ਦਿੱਲੀ ਵਾਲਿਆਂ ਨੇ ਉਹਨੇ ਵੀ ਜਾਰੀ ਕੀਤੀ ਆ ਕਿ ਉਹਦੀ ਜੈਨੂਇਨਟੀ ਜਿਹੜੀ ਆ ਉਹ ਕੋਈ ਟੈਂਪਰ ਨਹੀਂ ਹੋਈ। ਸੋ ਇਸ ਕਰਕੇ ਉਹਨਾਂ ਤਿੰਨਾਂ ਦੀ ਡਿਊਟੀ ਲਾਈ ਆ, ਉਹ ਜਾ ਕੇ ਉੱਥੇ ਅਗਲੀ ਕਾਰਵਾਈ ਜਿਹੜੀ ਆ ਉਹ ਕਰਨਗੇ।
FIR cancel ਕਰਾਓਗੇ ਸਰ?
FIR ਤਾਂ ਦੇਖੋ ਖਾਲਸੇ ਪੰਥ ਨੇ ਆ ਜਿਹੜੇ ਜਿੰਨੇ ਹੈਗੇ ਆਪਾਂ, ਕਿਉਂਕਿ ਸੱਚ ਨੂੰ ਤਾਂ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੇ ਸੱਚ ਤੁਹਾਡੇ ਸਾਹਮਣੇ ਆ। ਦੇਖੋ, ਮੈਂ ਦੇਖਦਾ ਉਤਲੇ ਤੀਜੀ ਮੰਜ਼ਿਲ ਤੇ ਸੱਚਖੰਡ ਦਾ ਕਮਰਾ ਬਹੁਤ ਖੂਬਸੂਰਤ ਹੈ।
ਨਾਲ ਸੈਕਸ਼ਨ ਵੀ 295 ਲਾਇਆ ਉਹਨਾਂ ਨੇ।
ਚਲੋ, ਇਹ ਮੈਂ ਸਮਝਦਾ 295 ਕਦੋਂ ਲੱਗਦੀ ਆ? ਆਹ ਤਾਂ ਸਾਹਮਣੇ, ਮੈਂ ਕਹਿੰਦਾ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਇਹ ਜਿਹੜਾ ਆ, ਮੈਂ ਸਮਝਦਾ ਹਾਂ ਮਹਾਂਪੁਰਸ਼ਾਂ ਨੇ ਬੜੀ ਵੱਡੀ ਤਪੱਸਿਆ ਕਰਕੇ ਤੇ ਇਹ ਜਿਹੜੀਆਂ ਸੰਗਤਾਂ ਲਈ ਗੁਰਸ਼ਬਦ ਦਾ ਲੰਗਰ ਚਲਾਇਆ ਆ, ਇਹ ਨਿਰੰਤਰ ਇੱਥੇ ਦਿਨ ਰਾਤ ਚੱਲਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਚੀਮਾ
ਚੀਮਾ ਸਾਹਿਬ, ਤੁਸੀਂ ਵੀ 2 ਮਿੰਟ ਜੀ, ਚੀਮਾ ਸਾਹਿਬ।
ਤੁਸੀਂ
ਕੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਹਾਜ਼ਰੀ ਲਗਵਾ ਕੇ ਗਏ ਆ, ਦਰਸ਼ਨ ਕਰਕੇ ਗਏ, ਕਮੇਟੀ ਨੂੰ ਮਿਲ ਕੇ ਗਏ। ਔਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਾਡੇ ਬਾਕੀ ਲੀਡਰ ਸਾਹਿਬਾਨ, ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਸ ਸਥਾਨ ਦੇ ਉੱਤੇ ਪੂਰਨ ਗੁਰਮਰਿਆਦਾ ਦੇ ਮੁਤਾਬਕ, ਰਹਿਤ ਮਰਿਆਦਾ ਦੇ ਮੁਤਾਬਕ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਚੱਲਦੀਆਂ। ਗੁਰਬਾਣੀ ਦਾ ਪ੍ਰਵਾਹ 24 ਘੰਟੇ ਚੱਲਦਾ, ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ, ਗੁਰੂ ਕੇ ਲੰਗਰ ਕੋਈ ਇੱਥੇ ਆ ਕੇ ਛਕੇ, ਕੋਈ ਨਾਲ ਲੈ ਕੇ ਜਾਵੇ, ਔਰ ਹੋਰ ਵੀ ਮਾਨਵਤਾ ਦੀ ਸੇਵਾ ਵਾਸਤੇ ਇਸ ਗੁਰੂ ਘਰ ਦੇ ਜਿਹੜੀ ਕਮੇਟੀ ਆ ਉਹਨਾਂ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ। ਪਰ ਜਿਹੜੇ ਸੱਜਣ, ਜਿਹੜੇ ਸਾਡੇ ਭਰਾ, ਜਿਹੜੇ ਸੇਵਾਦਾਰ ਬਣ ਕੇ ਐਡੀਆਂ ਵੱਡੀਆਂ ਸੇਵਾਵਾਂ ਕਰਦੇ, ਜਦੋਂ ਸੂਬੇ ਦੀ ਸਰਕਾਰ ਘਟੀਆ ਰਾਜਨੀਤੀ ਦੇ ਤਹਿਤ ਇਸ ਤਰ੍ਹਾਂ ਇਹਨਾਂ ਨੂੰ ਲੇਬਲ ਕਰਨ ਦੀ ਕੋਸ਼ਿਸ਼ ਕਰੇ, ਤੇ ਉਹਦੇ ਨਾਲ ਸਾਰੀ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ ਉਹਦਾ ਦਿਲ ਦੁਖੇ। ਕਿਉਂਕਿ ਰਾਜਨੀਤਿਕ ਪਾਰਟੀਆਂ ਸਾਡੀਆਂ ਹੈਗੀਆਂ, ਤੁਸੀਂ ਜਿੰਨੇ ਮਰਜ਼ੀ ਦੋਸ਼ ਲਾਓ, ਉਹਦਾ ਅਸੀਂ ਜਵਾਬ ਦੇਣਾ। ਲੇਕਿਨ ਜਿਨ੍ਹਾਂ ਦਾ ਇੱਕੋ ਇੱਕ ਟੀਚਾ ਹੈ ਕਿ 24 ਘੰਟੇ ਗੁਰੂ ਦੀ ਸੇਵਾ 'ਚ ਹਾਜ਼ਰ ਰਹਿਣਾ, ਚਾਹੇ ਠੰਡ ਹੈ, ਚਾਹੇ ਗਰਮੀ ਹੈ, ਕੋਈ ਮੌਸਮ ਹੈ, ਸਵੇਰੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਉੱਠ ਕੇ ਤੇ ਸਾਰਾ ਦਿਨ ਰਾਤ ਤੱਕ ਗੁਰੂ ਦੀ ਸੇਵਾ ਕਰਨੀ, ਬਾਣੀ ਨਾਲ ਜੁੜਨਾ, ਤੇ ਉਹਨਾਂ ਵਾਸਤੇ ਤੁਸੀਂ ਸੂਬੇ ਦੇ ਮੁੱਖ ਮੰਤਰੀ ਜੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ, ਬੜਾ ਮਨ ਨੂੰ ਦੁੱਖ ਹੁੰਦਾ। ਉਹ ਭਾਵਨਾਵਾਂ ਅਸੀਂ ਟੀਵੀ ਦੇ ਉੱਤੇ ਦੇਖੀਆਂ, ਕਈ ਸਾਡੀਆਂ ਭੈਣਾਂ ਦੀਆਂ ਅੱਖਾਂ 'ਚ ਆਂਸੂ ਸੀ, ਕਈ ਸਾਡੇ ਬਜ਼ੁਰਗਾਂ ਦੇ ਅੱਖਾਂ ਦੇ ਵਿੱਚ ਆਂਸੂ ਸੀ। ਤੇ ਸਾਡਾ ਤੇ ਇੱਥੇ ਆਉਣ ਦਾ ਮੇਨ ਮਕਸਦ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਇਹ ਨਹੀਂ ਕਿ ਕੋਈ ਸਰਕਾਰ ਦੇ ਕਹਿਣ ਨਾਲ, ਕਿਉਂਕਿ ਰਾਜਨੀਤੀ ਕਈ ਵਾਰੀ ਜ਼ਿਆਦਾ ਚੜ੍ਹ ਜਾਂਦੀ ਹੈ, ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ। ਪਰ ਸੰਗਤ ਭਾਵੇਂ ਕੋਈ ਇੱਥੇ ਬੈਠਾ, ਭਾਵੇਂ ਦੁਨੀਆ 'ਚ ਕਿਤੇ ਬੈਠਾ, ਉਹ ਇਹਨਾਂ ਦਾ ਧੰਨਵਾਦੀ ਹੈ ਜਿਹੜੀਆਂ ਇਹ ਸੇਵਾਵਾਂ ਕਰ ਰਹੇ ਆ, ਬਹੁਤ ਵਧੀਆ ਸੇਵਾਵਾਂ ਕਰ ਰਹੇ। ਇਸ ਕਰਕੇ ਅੱਜ ਅਸੀਂ ਕਮੇਟੀ ਦੇ ਨਾਲ ਜਿਹੜਾ ਇਹਨਾਂ ਦਾ ਚੰਗਾ ਕਾਰਜ ਹੈ ਉਹਦੇ ਵਾਸਤੇ ਜਿਵੇਂ ਪ੍ਰਧਾਨ ਸਾਹਿਬ ਨੇ ਲਫ਼ਜ਼ ਕਿਹਾ ਕਿ ਸਹੀ ਮਾਇਨੇ 'ਚ ਤਾਂ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਡਿਸਕਰੇਜ ਹੁੰਦਾ ਵਿਅਕਤੀ ਜਦੋਂ ਇਸ ਤਰ੍ਹਾਂ ਦੀਆਂ ਗੰਦੀ ਰਾਜਨੀਤੀ ਦੇ ਤਹਿਤ ਆਲੋਚਨਾ ਚੰਗੇ ਸੰਸਥਾਵਾਂ ਦੀ ਜਿਹੜੀ ਆ ਉਹ ਹੁੰਦੀ ਆ, ਤੇ ਕਿੱਥੇ ਕਿੱਥੇ ਬੰਦਾ ਸਪਸ਼ਟੀਕਰਨ ਦਿੰਦਾ ਫਿਰ। ਇੰਨੀ ਵੱਡੀ ਸੰਸਥਾ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਥਾਨ ਬਣੇ ਹੋਏ ਆ, ਲਗਾਤਾਰ ਐਡੇ ਵੱਡੇ ਕਾਰਜ ਚੱਲਦੇ ਆ, ਉਹਦੀ ਆਊਟਪੁੱਟ ਸੂਬੇ ਦੇ ਇੱਕ ਮੁੱਖ ਮੰਤਰੀ ਦੇ ਜਿਹੜੀ ਜਾਂ ਪਾਰਟੀ ਦੀ ਮਨਸ਼ਾ ਜਿਹੜੀ ਪੂਰੀ ਨਹੀਂ ਹੋ ਰਹੀ ਰਾਜਨੀਤੀ ਦੀ, ਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ, ਇਹ ਨਹੀਂ ਸੀ ਹੋਣਾ ਚਾਹੀਦਾ। ਮੈਂ ਸਮਝਦਾ, ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਰਾਜਨੀਤੀ ਬੜੀ ਵੱਡੀ ਹੈ, ਪਰ ਗੁਰੂ ਘਰਾਂ ਨੂੰ ਔਰ ਖਾਸ ਕਰਕੇ ਜਿਹੜਾ ਸਾਰੀ ਮਾਨਵਤਾ ਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਵਿੱਚ ਸੰਦੇਸ਼ ਦਿੱਤਾ, ਇਹਨੂੰ ਤਾਂ ਇਸ ਤਰੀਕੇ ਜਿਹੜਾ ਬਦਨਾਮ ਨਾ ਕਰੋ। ਸਾਰੀ ਰਾਜਨੀਤੀ ਗੁਰੂ ਦੇ ਦੁਆਲੇ ਕਰੀ ਜਾਣੀ, ਇਹ ਕਿੱਥੇ ਦੀ ਜਿਹੜੀ ਹੈ ਉਹ ਇੱਕ ਵਾਰੀ ਇਹਨਾਂ ਨੂੰ ਲੱਗਿਆ ਕਿ ਪਤਾ ਚੱਲ ਗਿਆ, ਇਹਦੇ ਨਾਲ ਬਹੁਤ ਲੋਕਾਂ ਦੇ ਮਨ ਨੂੰ ਦੁੱਖ ਹੁੰਦਾ। ਤੁਸੀਂ ਇਹ ਤੋਂ ਜ਼ਿਆਦਾ ਗੰਭੀਰ ਦੋਸ਼ ਸਾਡੇ ਤੇ ਲਾ ਲਓ, ਅਸੀਂ ਸਹਿ ਲਵਾਂਗੇ, ਕੋਈ ਗੱਲ ਨਹੀਂ। ਪਰ ਇਹ ਘੱਟੋ ਘੱਟ ਇਹ ਫੀਲਡ ਜਿਹੜਾ ਹੈਗਾ, ਇੱਥੇ ਸਾਰਿਆਂ ਨੂੰ ਸੰਕੋਚ ਕਰਨਾ ਚਾਹੀਦਾ, ਇਸ ਰਾਜਨੀਤੀ ਨੂੰ ਛੱਡ ਦੇਣਾ ਚਾਹੀਦਾ ਸਾਨੂੰ। ਸਾਡੀ ਤਾਂ ਬੇਨਤੀ ਹੈ ਹੱਥ ਜੋੜ ਕੇ, ਉਹ ਮੰਨ ਜਾਵੇਗਾ ਚੰਗੀ ਗੱਲ ਹੈ, ਨਹੀਂ ਮੰਨੇਗਾ ਤੇ ਗੁਰੂ ਮਹਾਰਾਜ ਬੈਠੇ। ਇਸ ਕਰਕੇ ਅੱਜ ਇਸ ਸਥਾਨ ਤੇ ਆ ਕੇ ਦਰਸ਼ਨ ਕਰਕੇ ਆਪਣੇ ਮਨ ਨੂੰ, ਜਿਵੇਂ ਪਹਿਲਾਂ ਮੈਂ ਤਾਂ ਬਹੁਤ ਵਾਰੀ ਆਇਆ, ਫਿਰ ਬਹੁਤ ਸਕੂਨ ਮਿਲਿਆ। ਸਾਰੇ ਪ੍ਰਬੰਧਕਾਂ ਤੇ ਪਰਮਾਤਮਾ ਕਿਰਪਾ ਰੱਖੇ, ਇਹ ਚੜ੍ਹਦੀ ਕਲਾ 'ਚ ਰਹਿਣ, ਇਸੇ ਤਰ੍ਹਾਂ ਸੇਵਾ ਜਿਹੜੀ ਕਰਦੇ।
ਪ੍ਰਧਾਨ ਜੀ, ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਆਬਜੈਕਸ਼ਨ ਲਾਇਆ ਸੀ ਕਿ ਇਹਨਾਂ ਕੋਲ ਕੋਈ ਰੈਕੋਰਡ ਇਦਾਂ ਦਾ ਨਹੀਂ ਹੈ, ਕੀ ਤੁਸੀਂ ਅੱਜ ਹੁਣ ਕਮੇਟੀ ਨੂੰ ਮਿਲੇ ਆ, ਕੀ ਤੁਸੀਂ ਸੈਟੀਸਫਾਈਡ ਹੋ ਕਿ ਇਹ ਸਾਰਾ ਕੁਝ ਅਵੇਲੇਬਲ ਆ?
ਦੇਖੋ, ਮੈਂ ਬੇਨਤੀ ਕਰਾਂ, ਮੈਂ ਕੱਲ ਅੰਮ੍ਰਿਤਸਰ ਸੀਗਾ, ਸਾਡੇ ਉੱਥੇ ਵੀ ਪੜਤਾਲਾਂ ਹੋਈਆਂ, ਉਹ ਵੀ ਮੈਂ ਕਾਗਜ਼ ਦੇਖ ਕੇ ਆਇਆ। ਤੇ ਸਾਰੇ ਕਮੇਟੀ ਨੇ ਕੱਲੀ ਕੱਲੀ ਗੱਲ, ਮੈਂ ਤਾਂ ਇਸ ਗੱਲ ਦਾ ਵੀ ਇਤਰਾਜ਼ ਕਰਦਾ, ਜਦ ਕਮੇਟੀ ਨੇ ਦੱਸ ਦਿੱਤਾ ਤੇ ਦੇਖ ਲਏ, ਫਿਜ਼ੀਕਲ ਵੈਰੀਫਿਕੇਸ਼ਨ ਹੋ ਗਈ, ਤੇ ਫਿਰ ਉਹਨੂੰ ਫੇਰ ਇਹ ਕਹਿਣਾ ਵੀ ਇਹ ਬਗੈਰ ਲਿਖਤ ਪੜ੍ਹ ਤੋਂ ਆਏ ਆ, ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ। ਇਦਾਂ ਦੀ ਗੱਲ ਜਿਹੜੀ ਆ ਸੰਗਤਾਂ ਦੀਆਂ ਭਾਵਨਾਵਾਂ ਨੂੰ ਸੱਟ ਲਗਾਉਂਦੀ।
ਠੀਕ ਹੈ ਸਰ, thank you.
ਮਤਲਬ ਇੱਕ ਮੀਡੀਆ ਤੇ ਹਮਲਾ ਕੀਤਾ ਗਿਆ ਇਸ ਤੋਂ ਵਿੱਚ ਦੌਰਾਨ, ਉਹਦੇ ਬਾਰੇ।
ਦੇਖੋ, ਪਹਿਲਾ ਹਮਲਾ ਨਹੀਂ ਹੈ ਵੈਸੇ ਤੇ, ਅੱਜ ਵੱਡਾ ਵਿਸ਼ਾ ਉਹਦੇ ਸੰਬੰਧ ਚ ਇਕੱਠੇ ਹੋਏ ਆ। ਜਦੋਂ ਤਾਂ ਸੱਤਾ ਚਾਹੀਦੀ ਸੀ, ਉਦੋਂ ਕਹਿੰਦੇ ਸੀ ਹਰ ਬੰਦਾ ਰਿਪੋਰਟਰ ਬਣੇ, ਕਿ ਆਪਣਾ ਮੋਬਾਈਲ ਹੱਥ 'ਚ ਰੱਖੋ ਤੇ ਮੋਬਾਈਲ ਦੇ ਉੱਤੇ ਰਿਕਾਰਡਿੰਗ ਕਰੋ, ਜੋ ਵੀ ਕੋਈ ਅਫਸਰ ਕਹਿੰਦਾ ਹੈ, ਕੋਈ ਨੇਤਾ ਕਹਿੰਦਾ, ਕੋਈ ਦੂਜਾ ਕਹਿੰਦਾ। ਤੇ ਹੁਣ ਜੇ ਕੋਈ ਦੋ ਸ਼ਬਦ, ਚਾਹੇ ਸੋਸ਼ਲ ਮੀਡੀਆ ਵਾਲਾ, ਚਾਹੇ ਕੋਈ ਇਨਫਲੂਐਂਸਰ, ਚਾਹੇ ਕੋਈ ਟੀਵੀ ਵਾਲਾ, ਚਾਹੇ ਕੋਈ ਹੋਰ, ਜੇ ਖਿਲਾਫ ਲਿਖ ਦੇਵੇ ਤੇ ਫਿਰ ਪਰਚੇ ਹੋ ਜਾਂਦੇ। ਬਹੁਤ ਮਾੜਾ ਰੁਝਾਨ ਹੈ ਇਹ ਜਿਹੜਾ ਫਰੀਡਮ ਆਫ ਪ੍ਰੈਸ ਦੇ ਉੱਤੇ ਬੜਾ ਵੱਡਾ ਹਮਲਾ ਹੈ। ਕੱਲ ਅਸੀਂ ਗਵਰਨਰ ਸਾਹਿਬ ਨੂੰ ਪਾਰਟੀ ਵੱਲੋਂ ਮੈਮੋਰੰਡਮ ਵੀ ਦਿੱਤਾ, ਜਿਹੜਾ ਪੰਜਾਬ ਕੇਸਰੀ ਜਗਬਾਣੀ ਦੇ ਖਿਲਾਫ ਇਹਨਾਂ ਨੇ ਜੋ ਕੁਝ ਕੀਤਾ, ਉਹਦਾ ਫੇਰ ਖੁਲਾਸਾ ਕਰਾਂਗੇ ਅਸੀਂ ਵਿਸਤਾਰ ਦੇ ਵਿੱਚ, ਪਰ ਬਹੁਤ ਮਾੜਾ ਰੁਝਾਨ।
ਸਰ, ਰਵਨੀਤ ਬਿੱਟੂ ਦੇ ਕੱਲ ਬਿਆਨ ਆਇਆ ਸੀ, ਸੁਰੱਖਿਆ ਸੀਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਨੂੰ ਲੈ ਕੇ?
ਮੈਂ ਖਿਆਲ ਉਹ ਰਾਜਨੀਤਿਕ ਗੱਲਾਂ ਬਾਕੀ ਥਾਵਾਂ ਤੇ ਕਰਾਂਗੇ, ਇੱਥੇ ਅੱਜ
ਬਾਹਰ ਕਰ ਲਈਏ ਜੀ।
ਠੀਕ ਹੈ।
ਬਾਹਰ।